ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨਾ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨਾ। ਸਮਾਜ ਅੰਦਰ ਕੀ ਵੇਖਦਾ, ਜਿਹੜੇ ਅੱਜ ਪਹਿਲਾਂ ਸੱਚ ਵਿਹਾਂਜਦੇ ਸਨ, ਸੱਚ ਦੀ ਕਿਰਤ ਕਰਦੇ ਸਨ, ਸੱਚ ਦੀ ਸੇਵਾ ਪਿਆ ਕਰਦੇ ਸਨ, ਤੇ ਵਕਤ ਦੇ ਸਿਸਟਮ ਨੇ ਜਦੋਂ ਉਹਨਾਂ ਨੂੰ ਭੈ ਦਿੱਤਾ, ਵਕਤ ਦੇ ਸਿਸਟਮ ਨੇ ਜਦੋਂ ਉਹਨਾਂ ਨੂੰ ਭੈ ਦੇ ਕਰਕੇ ਆਪਣੀ ਅਧੀਨ ਕਰ ਲਿਆ, ਤੇ ਉਹ ਹੁਣ ਉਸ ਭੈ ਥੱਲੇ ਵਕਤ ਦੇ ਸਿਸਟਮ ਦੀ ਹੀ ਗੱਲਾਂ ਪਿਆ ਕਰਦੇ ਨੇ। ਪਹਿਲਾਂ ਬੜਾ ਸੱਚ ਪਿਆ ਕਹਿੰਦੇ, ਸੱਚ ਬੋਲਦੇ ਸਨ, ਐਸਾ ਵੇਖਿਆ ਜ਼ਮਾਨੇ ਅੰਦਰ। ਪਰ ਜਦੋਂ ਵਕਤ ਦੇ ਸਿਸਟਮ ਨੇ ਭੈ ਦਿੱਤਾ ਤੇ ਉਹ ਭੈ ਕਬੂਲ ਕਰ ਲਿਆ, ਤੇ ਜਦੋਂ ਭੈ ਕਬੂਲ ਕਰ ਲਿਆ ਫਿਰ ਭੈ ਦੇ ਸਿਸਟਮ ਨੇ ਜੋ ਕੁਝ ਅਖਵਾਉਣਾ ਚਾਹਿਆ ਉਹੀ ਕੁਝ ਕਹਿ ਰਹੇ ਨੇ। ਐਸੇ ਜੀਵਨ ਦੀ ਕਹਾਣੀ ਪਿਆ ਵੇਖਦੇ ਆ ਸਮਾਜ ਅੰਦਰ। ਤੇ ਗੁਰੂ ਆਖਦੇ ਤੇਰਾ ਜੀਵਨ ਕਿਤੇ ਭੈ ਥੱਲੇ ਨਾ ਆ ਜਾਏ, ਤੈਨੂੰ ਕੋਈ ਭੈ ਦੇ ਤੇ ਡਰ ਦੇ, ਤੇ ਤੂੰ ਉਸਦੇ ਡਰ ਅਧੀਨ ਉਸੇ ਦੀ ਬੋਲੀ ਪਿਆ ਬੋਲਣ ਲੱਗ ਜਾਵੇਂ। ਕਿਤੇ ਐਸਾ ਨਾ ਹੋ ਜਾਏ ਕਿ ਤੈਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਦੇਵੇ ਤੇ ਤੂੰ ਉਸ ਡਰ ਅਧੀਨ ਆਪਣੇ ਹੀ ਸਿਧਾਂਤ, ਆਪਣੀ ਹੀ ਵਿਚਾਰਧਾਰਾ ਜਿਹੜੀ ਹੈ ਉਸ ਨੂੰ ਮਿਲਗੋਭਾ ਕਰਨ ਦੇ ਲਈ ਤੁਰ ਪਵੇਂ। ਨਹੀਂ, ਤੇਰਾ ਜੀਵਨ ਕਿਸੇ ਭੈ ਦੇ ਥੱਲੇ ਨਹੀਂ ਆਉਣਾ ਚਾਹੀਦਾ, ਕਿਸੇ ਡਰ ਦੇ ਅਧੀਨ ਨਹੀਂ ਆਉਣਾ ਚਾਹੀਦਾ, ਬਲਕਿ ਤੇਰੇ ਜੀਵਨ ਦੀ ਕਹਾਣੀ ਤੇ ਖਿਆਲ ਕਰੀਂ ਇਤਿਹਾਸ ਦੇ ਪੰਨਿਆਂ ਨੂੰ ਸਮਰਪਿਤ ਹੋਵੇ ਕਿ ਜਿੱਥੇ ਅਠਾਰਾਂ ਵਰਿਆਂ ਦਾ ਗੱਭਰੂ ਵੀ ਆਖਦਾ ਮੇਰੀ ਮਾਂ ਝੂਠ ਬੋਲਦੀ ਏ, ਮੈਂ ਤੇ ਸਿੱਖ ਹਾਂ, ਉਹ ਸਿੱਖੀ ਤੋਂ ਮੁਨਕਰ ਨਹੀਂ ਹੋਇਆ। ਜਿੱਥੇ ਮਾਤਾਵਾਂ ਤੇ ਭੈਣਾਂ ਨੇ ਸਵਾ ਸਵਾ ਮਣ ਪੀਸਣ ਪੀਸਿਆ ਪਰ ਕਿਸੇ ਭੈ ਥੱਲੇ ਨਹੀਂ ਆਈਆਂ, ਉਹਨਾਂ ਨੇ ਆਪਣੇ ਬੱਚੇ ਬਚਾਉਣ ਦੇ ਲਈ ਕਿਸੇ ਦਾ ਭੈ ਕਬੂਲ ਨਹੀਂ ਕੀਤਾ, ਬਲਕਿ ਬੱਚਿਆਂ ਦੇ ਟੋਟੇ ਟੋਟੇ ਕੀਤੇ ਗਏ, ਗਲਾਂ ਵਿੱਚ ਹਾਰ ਪਾਏ ਗਏ।
ਪਰ ਉਹ ਕਿਸੇ ਭੈ ਥੱਲੇ ਨਹੀਂ ਆਈਆਂ। ਇੱਕ ਸਵਾਸ ਵੀ ਭੈ ਥੱਲੇ ਜੀਵਨ ਨਹੀਂ ਜੀਆ। ਨਿਰਭੈ ਹੋ ਕਰਕੇ ਜੀਵਨ ਰੱਬ ਦੀ ਰਜ਼ਾ ਵਿੱਚ ਜਿਉਂਦੀਆਂ ਰਹੀਆਂ। ਤੇਰੇ ਜੀਵਨ ਦੀ ਕਹਾਣੀ ਐਸੀ ਹੋਵੇ, ਤੂੰ ਆਪਣੇ ਬਜ਼ੁਰਗਾਂ ਦਾ ਇਤਿਹਾਸ ਵੇਖ ਤੇ ਗੁਰੂ ਦੀ ਬਾਣੀ ਵੇਖ, ਤੇ ਗੁਰੂ ਦੀ ਬਾਣੀ ਮੁਤਾਬਕ ਤੇਰੇ ਬਜ਼ੁਰਗਾਂ ਨੇ ਇਤਿਹਾਸ ਸਿਰਜਿਆ। ਪਰ ਜਦ ਅੱਜ ਮੈਂ ਤੇਰੀ ਕਹਾਣੀ ਵੇਖਦਾ, ਤੂੰ ਵਕਤ ਦੇ ਸਿਸਟਮ ਦੀ ਬੋਲੀ ਪਿਆ ਬੋਲਦਾ, ਕਿਉਂਕਿ ਵਕਤ ਦੇ ਸਿਸਟਮ ਨੇ ਤੈਨੂੰ ਭੈ ਦਿੱਤਾ ਹੈ। ਤੂੰ ਉਹਨੂੰ ਭੈ ਨੂੰ ਕਬੂਲ ਕਰ ਲਿਆ ਹੈ। ਉਹ ਸਿੱਖ ਨਹੀਂ ਹੋ ਸਕਦਾ, ਉਹ ਗਿਆਨਵਾਨ ਨਹੀਂ ਹੋ ਸਕਦਾ। ਗਿਆਨੀ ਤੇ ਉਹ ਹੈ, ਸਿੱਖ ਤੇ ਉਹ ਹੈ ਜਿਹੜਾ ਨਾ ਭੈ ਦਿੰਦਾ, ਨਾ ਕਿਸੇ ਦਾ ਭੈ ਕਬੂਲ ਕਰਦਾ। ਤੇ ਗੁਰੂ ਆਖਦਾ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨਾ। ਬਖਾਨ ਆਖ, ਉਹ ਗਿਆਨਵਾਨ ਹੈ ਜਿਹੜਾ ਕਿਸੇ ਦੇ ਭੈ ਵਿੱਚ ਨਹੀਂ ਆਉਂਦਾ, ਨਾ ਕਿਸੇ ਨੂੰ ਭੈ ਦਿੰਦਾ ਹੈ, ਬਲਕਿ ਗੁਰੂ ਦੇ ਬਖਸ਼ਿਸ਼ ਕੀਤੇ ਸੱਚ ਰੂਪੀ ਬਾਣੀ ਦੇ ਮੁਜਸਮੇ ਰਾਹੀਂ ਜੀਵਨ ਜਿਉਂਦਾ ਹੈ। ਹਮੇਸ਼ਾ ਹਰ ਸਮੇਂ ਗੁਰੂ ਦੀ ਬਾਣੀ ਦੀ ਆਜ਼ਾਦ ਸੋਚ ਰੱਖਦਾ ਹੈ, ਹਮੇਸ਼ਾ ਸੱਚ ਬੋਲਦਾ ਹੈ, ਸੱਚ ਤੇ ਪਹਿਰਾ ਦਿੰਦਾ ਹੈ ਤੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ ਨੂੰ ਜੀਵਨ ਦਾ ਆਧਾਰ ਬਣਾਉਂਦਾ ਹੈ। ਉਹ ਕਿਸੇ ਵੀ ਪ੍ਰਕਾਰ ਕਿਸੇ ਝੂਠ ਦੇ ਤੰਤਰ ਨੂੰ ਸੱਚ ਨਹੀਂ ਕਹਿ ਸਕਦਾ। ਉਹ ਆਰੇ ਦੇ ਥੱਲੇ ਬੈਠ ਕੇ ਵੀ ਸੱਚ ਮੰਨਦਾ ਹੈ, ਉਹ ਦੇਗ ਵਿੱਚ ਬੈਠ ਕੇ ਵੀ ਸੱਚ ਬੋਲਦਾ ਹੈ, ਉਹ ਰੂੰ ਵਿੱਚ ਸੜਦਾ ਹੋਇਆ ਵੀ ਸੱਚ ਦੇ ਨਾਅਰੇ ਬੁਲੰਦ ਕਰਦਾ ਹੈ, ਉਹ ਤੱਤੀ ਲੋਅ ਉੱਪਰ ਬੈਠ ਕੇ ਵੀ ਸੱਚ ਨੂੰ ਜ਼ਿੰਦਾ ਰੱਖਣ ਦੇ ਲਈ ਟੁਰ ਪੈਂਦਾ ਹੈ। ਇਸ ਲਈ ਹਮੇਸ਼ਾ ਚੇਤੇ ਰੱਖੀਂ, ਗੁਰੂ ਨੇ ਤੇਰੇ ਲਈ ਹਦਾਇਤ ਕੀਤੀ ਏ, ਤੈਨੂੰ ਬਖਸ਼ਿਸ਼ ਕਰਕੇ ਸਮਝਾਇਆ ਹੈ। ਤੇਰੇ ਜੀਵਨ ਦੀ ਕਹਾਣੀ ਐਸੀ ਹੋਵੇ, ਭੈ ਰਹਿਤ ਹੋਵੇ, ਨਾ ਕਿਸੇ ਨੂੰ ਭੈ ਦੇਣਾ, ਨਾ ਕਿਸੇ ਦਾ ਭੈ ਮੰਨਣਾ।